ਟੇਬਲ ਖਾਲੀ ਕਰਾ ਦਿਓ।
ਇਹ ਨੌਜਵਾਨ
ਗੁਰਮੇਲ ਸਿੰਘ ਧਾਲੀਵਾਲ ਵੱਲੋਂ 50-50 ਰੁਪਏ ਦੋਨਾਂ ਟੀਮਾਂ ਨੂੰ। ਬਲੌਰ ਸਿੰਘ USA ਵੱਲੋਂ 100-100 ਰੁਪਏ ਦੋਨਾਂ ਟੀਮਾਂ ਨੂੰ।
ਲਓ ਨਾਥ ਸੀਹਾਂ ਦਾਊਦ ਵਾਲਾ, ਜਿਹੜੇ ਖਿਡਾਰੀ ਦਾ ਅੱਜ ਮਾਨ ਸਨਮਾਨ ਹੋਣਾ ਹੈ। ਲਓ ਸ਼ੰਮੀ ਬੱਸੀਆਂ ਵਾਲਾ, ਜਿਹੜੇ ਨੌਜਵਾਨ ਦੀ ਸੋਹਣੀ
ਰਣਜੀਤ ਸਿੰਘ ਵੱਲੋਂ 50-50 ਰੁਪਏ ਦੋਨਾਂ ਟੀਮਾਂ ਨੂੰ। ਬਾਬਾ ਜਰਨੈਲ ਸਿੰਘ ਸਰਾਂ ਵੱਲੋਂ 100-100 ਰੁਪਈਆ ਦੋਨਾਂ ਟੀਮਾਂ ਨੂੰ। ਬਲਵਿੰਦਰ ਸਿੰਘ, ਸਵਰਗਵਾਸੀ ਕਪੂਰ ਸਿੰਘ ਜੈਲਦਾਰ ਦੇ ਜਮਾਈ ਜੀ, ਉਹਨਾਂ ਵੱਲੋਂ 50 ਰੁਪਏ Jalaldiwal ਦੀ ਟੀਮ ਨੂੰ।
ਕਹਿੰਦੇ ਨੇ ਵੀ ਇਹ ਸੀਹਾਂ ਦਾਊਦ ਦਾ ਨਾਥ ਆ ਮੇਰੇ ਵੀਰੋ, ਜਿੱਥੋਂ ਦੇ ਘੋਲ ਵਰਗੇ, ਜਿੱਥੋਂ ਦੇ ਮੇਰੇ ਵੀਰੋ ਨਾਥ ਇਹ ਨੌਜਵਾਨ, ਇਹ ਜਿੱਥੋਂ ਦੇ ਕਹਿੰਦੇ ਨੇ ਮੇਰੇ ਵੀਰੋ ਸੁਲਤਾਨ ਵਰਗੇ ਮਸ਼ਹੂਰ ਕਬੱਡੀ ਖਿਡਾਰੀ ਨੇ। ਲਓ ਸਾਹਮਣੇ ਮੈਂ ਦੇਖ ਰਿਹਾ ਵੀ ਇਹ ਗਗਨ ਨੌਜਵਾਨ ਦੀ ਸੋਹਣੀ ਕੋਸ਼ਿਸ਼ ਸੀ ਜੱਫਾ ਲਾਉਣ ਦੀ। ਰਣਜੀਤ ਸਿੰਘ ਜੀ ਬੋਪਾ ਰਾਏ ਵਾਲੇ ਫੈਸਲਾ ਕਰਦੇ ਵੀ ਪੁਆਇੰਟ ਜਿਹੜਾ ਹੈ ਇਹ ਨਾਥ ਦੇ ਹਿੱਸੇ। ਗ੍ਰਾਮ ਪੰਚਾਇਤ ਸਪੋਰਟਸ ਕਲੱਬ ਵਾਲੇ, ਕਮੇਟੀ ਵਾਲੇ, ਟੂਰਨਾਮੈਂਟ ਕਮੇਟੀ ਵਾਲੇ ਜੀ ਆਇਆਂ ਨੂੰ ਆਖਦੇ ਹੈ। ਲਓ ਇਹ ਨਾਥ।
50 ਰੁਪਏ ਲਾਗੇ ਨਾਥ ਦੀ ਰੇਡ ਤੇ।
ਨਾਥ ਕਬੱਡੀ ਪਾ ਰਿਹਾ।
ਟੂਰਨਾਮੈਂਟ ਕਮੇਟੀ ਵੱਲੋਂ 50 ਰੁਪਏ।
ਸਾਹਮਣੇ ਮੈਂ ਦੇਖ ਰਿਹਾ ਵੀ ਹੈਪੀ ਤੇ ਨਾਲ ਹੀ ਮੇਰੇ ਵੀਰੋ ਨਾਥ, ਨਾਥ ਤੇ ਹੈਪੀ। ਹੱਥ ਪੱਕੀ ਦੇ ਵਿੱਚ। ਵਾਹ ਓ ਲੱਖ ਲੱਖ ਦੀ ਕੌਡੀ, ਜੱਫਾ ਕੱਲੇ ਕੱਲੇ ਦਾ, ਕੋਈ ਮੁੱਲ ਨਹੀਂ ਪੈਂਦਾ ਯਾਰੋ ਕਾਰਤੂਸ ਚੱਲੇ ਦਾ। 100 ਰੁਪਿਆ ਨਾਥ ਨੂੰ ਇਹ ਸਾਡੇ ਵੀਰ ਹਨੀ ਵੱਲੋਂ।